ਹਾਂਜੀ, ਧਿਆਨ ਦਿਓ ਬੇਟਾ ਕਿ ਇੱਕ ਚਾਕਲੇਟ ਦਾ ਮੁੱਲ ਛੇ ਰੁਪਏ ਹੈ। ਧਿਆਨ ਦਿਓ, ਇੱਕ ਚਾਕਲੇਟ ਦਾ ਮੁੱਲ ਛੇ ਰੁਪਏ ਹੈ, ਦਸ ਚਾਕਲੇਟ ਦਾ ਮੁੱਲ ਦੱਸੋ।
ਮੈਡਮ, ਮੈਡਮ, ਸਾਨੇ ਪਹਿਲਾਂ ਹੱਥ ਖੜਾ ਕੀਤਾ ਜੀ।
ਹਾਂਜੀ ਮਨਜੋਤ।
ਸੱਠ ਰੁਪਏ।
ਹਾਂ, ਜਿਹੜਾ ਜਲਦੀ ਹੱਥ ਖੜਾ ਕਰੂ ਨਾ ਔਰ ਸਹੀ ਦੱਸੂ, ਉਹਦੇ ਨੰਬਰ ਕਾਊਂਟ ਹੋਣਗੇ। ਉਹਦੇ ਵਿੱਚ ਲਿਖ ਬੇਟਾ ਇੱਕ ਨੰਬਰ।
ਅਸੀਂ ਇਹ ਆਈ ਕਿ ਬੀ।
ਤੁਸੀਂ ਬੀ ਟੀਮ ਹੋ ਬੇਟਾ। ਹਾਂ, ਇਹਨਾਂ ਦਾ ਜ਼ੀਰੋ ਲਿਖ। ਹਮ ਹਾਂਜੀ, ਨੈਕਸਟ ਦੇਖੋ। ਕਮਲ, ਧਿਆਨ ਦਿਓ। ਕਲਾਸ ਤੀਜੀ, ਕਲਾਸ ਤੀਜੀ ਦੇ ਵਿੱਚ ਨੇ ਸਤਾਰਾਂ ਬੱਚੇ ਤੇ ਕਲਾਸ ਚੌਥੀ ਦੇ ਵਿੱਚ ਨੇ ਅਠਾਰਾਂ ਬੱਚੇ। ਦੱਸੋ ਕਿ ਕੁੱਲ ਕਿੰਨੇ ਬੱਚੇ ਹੋਏ? ਤੀਜੀ ਔਰ ਚੌਥੀ 'ਚ ਕੁੱਲ ਕਿੰਨੇ ਬੱਚੇ ਹੋਏ? ਕਲਾਸ ਤੀਜੀ 'ਚ ਖੜੀ ਹੋ।
ਪੈਂਤੀ।
ਤੁਸ ਹਾਂਜੀ ਮਣੀ, ਤੁਸੀਂ ਖੜੇ ਹੋ।
ਪੈਂਤੀ।
ਕਿੰਨੇ? ਪੈਂਤੀ ਹੋਏ?
ਹਾਂਜੀ।
ਹਾਂ, ਕਿਹਦਾ ਕਿਹਦਾ ਜੋੜ ਕਰਿਆ ਤੁਸੀਂ?
ਸਤਾਰਾਂ।
ਵੈਰੀ ਗੁੱਡ, ਸਤਾਰਾਂ ਅਠਾਰਾਂ। ਇਹਦੇ ਵਿੱਚ ਤਾਂ ਦਿਮਾਗ ਹੀ ਦੌੜਾਉਣਾ ਤੁਸੀਂ, ਕਾਪੀ ਪੈਨਸਲ ਦੀ ਲੋੜ ਹੀ ਨਹੀਂ ਪੈਣੀ ਪੁੱਤਰ ਤੁਹਾਨੂੰ। ਠੀਕ ਹੈ, ਕਿੰਨਾ ਆਨਸਰ ਆਊਗਾ? ਹਾਂ, ਏ ਟੀਮ ਦਾ ਇੱਕ ਨੰਬਰ। ਕਿਉਂ? ਕਿਉਂਕਿ ਇਹਨਾਂ ਦਾ ਇਹਦਾ ਸਭ ਤੋਂ ਪਹਿਲਾਂ ਹੱਥ ਖੜਾ ਸੀਗਾ। ਦੇਖੋ, ਹੱਥ ਤਾਂ ਬੀ ਟੀਮ ਦੇ ਵੀ ਖੜੇ ਸੀ, ਪਰ ਇਸ ਤੋਂ ਬਾਅਦ ਖੜੇ ਹੋਏ ਸੀ। ਹਾਂਜੀ, ਨੈਕਸਟ ਸਵਾਲ ਹੈ ਤੁਹਾਡਾ। ਦੇਖੋ ਕਿ ਇੱਕ ਡੱਬੇ ਵਿੱਚ ਪੰਦਰਾਂ ਪੈਨਸਲਾਂ ਨੇ, ਇੱਕ ਡੱਬੇ ਵਿੱਚ ਪੰਦਰਾਂ ਪੈਨਸਲਾਂ ਨੇ, ਤਾਂ ਉਵੇਂ ਦੇ ਹੀ ਹੋਰ ਡੱਬੇ ਨੇ ਸੇਮ। ਇੱਕ ਡੱਬੇ ਵਿੱਚ ਪੰਦਰਾਂ ਪੈਨਸਲਾਂ ਨੇ, ਉਵੇਂ ਦੇ ਸੇਮ ਡੱਬੇ ਨੇ, ਪੰਜ ਡੱਬੇ ਨੇ, ਦੱਸੋ ਕੁੱਲ ਕਿੰਨੀਆਂ ਪੈਨਸਲਾਂ ਹੋ ਜਾਣਗੀਆਂ?
ਹਾਂਜੀ।
ਹਾਂ, ਇੱਕ ਡੱਬੇ ਵਿੱਚ ਕਿੰਨੀਆਂ ਪੈਨਸਲਾਂ ਸੀ? ਪੰਦਰਾਂ। ਪੰਦਰਾਂ ਸੀ ਨਾ? ਹਾਂਜੀ, ਖੜਾ ਹੋ।
ਪੰਦਰਾਂ ਪੰਜ ਸੱਤਰ।
ਪੰਦਰਾਂ ਪੰਜ ਸੱਤਰ ਹੁੰਦਾ।
ਨਾ ਮੈਂ।
ਹਾਂਜੀ ਸੁਮਨ।
ਪਚੱਤਰ।
ਹਾਂਜੀ, ਕਿੰਨਾ ਆਇਆ ਆਨਸਰ?
ਪਚੱਤਰ।
ਹਾਂਜੀ, ਏ ਟੀਮ ਦਾ ਇੱਕ ਨੰਬਰ ਲਗਾਓ, ਤੇਰਾ ਜ਼ੀਰੋ ਲਗਾਓ। ਕਾਹਲੀ ਵੀ ਕਰ ਜਾਂਦੇ ਹੋ, ਇਹ ਮਤਲਬ ਨਹੀਂ ਹੈਗਾ ਵੀ ਪ- ਪਹਿਲਾਂ ਹੱਥ ਖੜਾ ਕਰ ਲਿਆ, ਜੇ ਆਨਸਰ ਵੀ ਗਲਤ ਦਿੱਤਾ ਤਾਂ ਜ਼ੀਰੋ ਹੋ ਜੂ, ਹੈਨਾ? ਇਸ ਲਈ ਧਿਆਨ ਰੱਖਿਆ ਕਰੋ। ਇਹਦੇ ਵਿੱਚ ਕਰਿਆ ਕੀ ਹੈ? ਇੱਕ ਡੱਬੇ ਦੇ ਵਿੱਚ ਪੰਦਰਾਂ ਪੈਨਸਲਾਂ ਨੇ ਨਾ, ਤਾਂ ਪੰਜ ਡੱਬਿਆਂ 'ਚ ਸੇਮ ਹੋਣਗੀਆਂ, ਪੰਦਰਾਂ ਪੰਜ ਪਚੱਤਰ, ਪਚੱਤਰ। ਸੁਮਨ ਦਾ ਆਨਸਰ ਠੀਕ ਸੀ ਬਿਲਕੁਲ। ਹਾਂਜੀ, ਨੈਕਸਟ ਦੇਖੋ ਹੁਣ। ਇੱਕ ਕਿਲੋ ਆਲੂ ਬਾਰਾਂ ਰੁਪਏ ਦੇ ਨੇ, ਇੱਕ ਕਿਲੋ ਆਲੂ ਬਾਰਾਂ ਰੁਪਏ ਦੇ ਨੇ, ਅੱਠ ਕਿਲੋ ਆਲੂ ਕਿੰਨੇ ਦੇ ਹੋਣਗੇ? ਜਲਦੀ ਦਿਮਾਗ ਦੌੜਾਓ। ਇੱਕ ਕਿਲੋ ਆਲੂ ਬਾਰਾਂ ਰੁਪਏ ਦੇ ਨੇ, ਅੱਠ ਕਿਲੋ ਆਲੂ ਕਿੰਨੇ ਦੇ ਹੋਣਗੇ?
ਸਾਨੂੰ ਪਤਾ ਹੀ। ਸਾਨੂੰ ਜੀ ਸਾਡੇ ਪਹਿਲਾਂ ਹੱਥ ਖੜਾ ਕੀਤਾ ਜੀ।
ਪਹਿਲਾਂ ਹਨੀ ਨੇ ਖੜਾ ਕਰਿਆ। ਹਾਂਜੀ, ਹਨੀ ਖੜਾ ਹੋ ਬੇਟਾ।
ਅਠਾਸੀ ਨਹੀਂ ਨਾ ਜੀ, ਛਿਆਨਵੇਂ ਜੀ, ਛਿਆਨਵੇਂ, ਛਿਆਨਵੇਂ।
ਬਾਰਾਂ ਅੱਠ, ਹੱਥ ਪਹਿਲਾਂ ਹਨੀ ਦਾ ਖੜਾ ਸੀ, ਪਰ ਇਹਨੇ ਜਵਾਬ ਗਲਤ ਦਿੱਤਾ। ਇਹ ਵੀ ਤਾਂ ਠੀਕ ਹੈ ਨਾ, ਸਮਝ ਆਈ ਹੈ? ਬਾਰਾਂ ਅੱਠ ਛਿਆਨਵੇਂ। ਪਹਾੜਾ ਇਹਦਾ ਬਣਨਾ ਸੀ ਇੱਕ ਕਿਲੋ ਆਲੂਆਂ ਦਾ ਮੁੱਲ ਬਾਰਾਂ ਰੁਪਏ, ਤਾਂ ਅੱਠ ਕਿਲੋਆਂ ਦਾ ਬਾਰਾਂ ਅੱਠ ਛਿਆਨਵੇਂ। ਹਾਂਜੀ, ਹੁਣ ਤੁਸੀਂ ਧਿਆਨ ਦਿਓ, ਸਵਾਲ ਇਹ ਹੈ ਕਿ ਇੱਕ ਕੇਲੇ ਦਾ ਮੁੱਲ ਇੱਕ ਕੇਲੇ ਦਾ ਮੁੱਲ ਅੱਠ ਰੁਪਏ ਹੈ। ਇੱਕ ਕੇਲੇ ਦਾ ਮੁੱਲ ਅੱਠ ਰੁਪਏ ਹੈ, ਨੌ ਕੇਲਿਆਂ ਦਾ ਮੁੱਲ ਕਿੰਨਾ ਹੋਊਗਾ?
ਸਾਨੂੰ ਪਤਾ ਹੀ, ਸਾਨੂੰ ਪਤਾ ਹੀ।
ਹਾਂਜੀ ਬੂਟੇ।
ਇਕਹੱਤਰ ਜੀ। ਮੈਮ, ਮੈਮ, ਸਾਨੂੰ ਪਤਾ ਹੀ।
ਸੁਮਨ।
ਅੱਡੇ ਬਹੱਤਰ।
ਬਹੱਤਰ, ਪਚੱਤਰ ਬੂਟੇ ਦੇਖ ਲੈ। ਇਹਨਾਂ ਦਾ ਏ ਟੀਮ ਦਾ ਇੱਕ ਨੰਬਰ ਲਗਾ ਦੇ, ਤੁਹਾਡਾ ਨੰਬਰ ਲਗਾਓ ਜ਼ੀਰੋ। ਹਾਂਜੀ, ਸੁਣੋ ਹੁਣ ਸਵਾਲ। ਦੋ ਸੇਬ ਨੇ, ਕਿੰਨੇ ਸੇਬ ਨੇ?
ਦੋ।
ਦੋ ਸੇਬ ਦਾ ਦੀ ਕੀਮਤ ਹੈ ਜਿਹੜੀ ਅੱਠ ਰੁਪਏ ਹੈ। ਦੋ ਸੇਬ ਦੀ ਕੀਮਤ ਦੋ ਸੇਬ ਦੀ ਕੀਮਤ ਅੱਠ ਰੁਪਏ ਹੈ, ਤਾਂ ਨੌ ਸੇਬਾਂ ਦੀ ਕੀਮਤ ਕਿੰਨੀ ਹੋਊਗੀ? ਇਹ ਧਿਆਨ ਰੱਖਿਓ, ਦੋ ਸੇਬ ਦੀ ਕੀਮਤ ਅੱਠ ਰੁਪਏ ਹੈ।
ਹਾਂਜੀ।
ਇੱਕ ਮਿੰਟ ਸੋਚ ਲਓ ਦੁਬਾਰਾ। ਦੋ ਸੇਬ ਨੇ ਅੱਠ ਰੁਪਏ ਦੇ ਨੇ,
ਇੱਕ ਸੇਬ।
ਤਾਂ ਨੌ ਸੇਬ ਕਿੰਨੇ ਦੇ ਹੋਏ?
ਨੌ ਸੇਬ ਜੀ।
ਸੁਮਨ ਦੱਸੋ।
ਬਹੱਤਰ।
ਗਲਤ। ਹਾਂਜੀ ਮਨਜੋਤ।
ਓਏ ਨੌ ਸੇਬ ਜੀ।
ਹਾਂ।
ਮੈਡਮ ਜੀ, ਓਏ ਬਹੱਤਰ।
ਗਲਤ।
ਮੈਡਮ ਜੀ, ਅਠਾਰਾਂ ਜੀ।
ਹਾਂ, ਗਲਤ। ਦੋ ਸੇਬ ਅੱਠ ਰੁਪਏ ਦੇ ਨੇ, ਨੌ ਸੇਬ ਕਿੰਨੇ ਦੇ ਹੋਏ?
ਸਤਾਰਾਂ ਜੀ। ਮੈਂ ਸਤਾਰਾਂ ਦੇ। ਸਾਨੂੰ ਪਤਾ ਹੀ, ਇੱਕ ਸੇਬ ਕਿੰਨੇ ਦਾ ਜੀ?
ਇੱਕ ਸੇਬ ਨਹੀਂ ਪੁੱਛਿਆ ਮੈंने, ਨੌ ਸੇਬ ਪੁੱਛੇ ਨੇ।
ਸਾਨੂੰ ਪਤਾ ਹੀ ਮੈਡਮ ਜੀ, ਸਾਨੂੰ ਪਤਾ ਹੀ।
ਹਾਂਜੀ।
ਚਾਰ ਛੱਤੀ ਜੀ।
ਛੱਤੀ ਰੁਪਏ ਦੇ।
ਚਾਰ ਦੋ ਦੱਸਿਆ ਜੀ।
ਪਤਾ ਇਹ ਇਹਨਾਂ ਨੂੰ ਬੇਟਾ ਦੱਸੋ ਤੁਸੀਂ ਕੀ ਮੈਂ ਸੋਚਿਆ ਇਹਨੂੰ, ਇਹਨਾਂ ਨੂੰ ਵੀ ਦੱਸੋ।
ਚਾਰ ਜੀ, ਇੱਕ ਇੱਕ ਰੁਪਏ ਦਾ ਹੀ ਚਾਰ ਰੁਪਏ ਸੀ ਜੀ।
ਨਹੀਂ ਨਹੀਂ, ਪਹਿਲਾਂ ਇਹਨੂੰ ਦੱਸ ਵੀ ਦੋ ਸੇਬ ਚਾਰ ਰੁਪਏ ਦੇ, ਅੱਠ ਰੁਪਏ ਦੇ ਸੀ, ਇਹਨਾਂ ਨੂੰ ਦੱਸ ਸਮਝਾ।
ਦੋ ਸੇਬ ਅੱਠ ਰੁਪਏ ਦੇ ਸੀ ਜੀ।
ਹਾਂ,
ਉਹ ਇੱਕ ਸੇਬ ਚਾਰ ਦਾ ਹੋਊ ਜੀ।
ਤੇ ਇੱਕ ਸੇਬ ਚਾਰ ਦਾ, ਇਹ ਵੀ ਤਾਂ ਦਿਮਾਗ ਲਗਾਓ ਨਾ।
ਚਾਰ ਤੇ ਛੱਤੀ।
ਫਿਰ ਚਾਰ ਨਾ ਆ ਛੱਤੀ। ਦੋ ਸੇਬ ਅੱਠ ਰੁਪਏ ਦੇ ਸੀ ਤਾਂ ਇੱਕ ਸੇਬ ਤਾਂ ਅੱਠ ਦਾ ਚਾਰ ਦਾ ਹੀ ਰਹਿ ਗਿਆ ਨਾ। ਫਿਰ ਫਿਰ ਤੁਸੀਂ ਦੋ ਸੇਬਾਂ ਵਾਲਾ ਕਰੀ ਜਾਂਦੇ ਹੋ, ਨੌ ਅੱਠ ਬਹੱਤਰ ਕਰੀ ਜਾਂਦੇ ਹੋ। ਹਾਂਜੀ।
ਕਿੰਨੇ ਦਾ ਟਾਰਗੇਟ ਹੈ ਜੀ?
ਹੈਂ, ਕੋਈ ਨਾ ਦੇਖਦੇ ਆ, ਪਹਿਲਾਂ ਤੂੰ ਬਾਕੀ ਤਾਂ ਸਵਾਲ ਕਰ। ਹੋਰ ਸਵਾਲ ਪੁੱਛੀਏ? ਹਾਂਜੀ, ਸਵਾਲ ਇਹ ਹੈ, ਹੁਣ ਵੱਡੀ ਰਕਮ ਹੈ ਥੋੜੀ ਜੀ, ਠੀਕ ਹੈ? ਸੁਣੋ ਸਵਾਲ। ਜੰਗਲ ਦੇ ਇੱਕ ਹਿੱਸੇ ਵਿੱਚ ਜੰਗਲ ਦੇ ਇੱਕ ਹਿੱਸੇ ਵਿੱਚ ਛੇ ਸੌ ਦਰਖਤ ਹਨ। ਨੋਟਬੁੱਕ ਵੀ ਲੈ ਸਕਦੇ ਹੋ ਤੁਸੀਂ ਸੋਲਵ ਕਰਨ ਲਈ। ਜੰਗਲ ਦਾ ਕੋਈ ਹਿੱਸਾ ਹੈ, ਛੇ ਸੌ ਦਰਖਤ ਹਨ। ਕਿੰਨੇ ਦਰਖਤ ਨੇ?
ਛੇ ਸੌ।
ਇਹਨਾਂ ਵਿੱਚੋਂ ਦੋ ਸੌ ਛਪੰਜਾ ਦਰਖਤ ਕੱਟ ਦਿੱਤੇ ਗਏ। ਹੂੰ ਛੇ ਸੌ ਦਰਖਤ ਸੀ, ਰੁੱਖ ਸੀ, ਦੋ ਸੌ ਛਪੰਜਾ ਕੱਟ ਦਿੱਤੇ ਗਏ, ਦੋ ਸੌ ਛਪੰਜਾ ਕੱਟ ਦਿੱਤੇ ਗਏ।
ਪੰਜ।
ਤਾਂ ਦੱਸੋ ਜੰਗਲ ਵਿੱਚ ਹੁਣ ਕਿੰਨੇ ਦਰਖਤ ਰਹਿ ਗਏ?
ਮੈਡਮ ਜੀ, ਸਾਨੂੰ ਪਤਾ ਹੀ। ਮੈਡਮ ਜੀ, ਮੈਨੂੰ ਮੈਡਮ ਸਾਨੂੰ ਤਿੰਨ ਸੌ ਚੁਤਾਲੀ।
ਹਾਂਜੀ
ਗਲਤ ਹੈ, ਗਲਤੀ ਸਾਨੂੰ ਤਿੰਨ ਸੌ ਚੁਤਾਲੀ ਹੈ।
ਹਾਂਜੀ, ਤੁਸੀਂ ਦੱਸੋ ਸੁਮਨ।
ਚਾਰ ਸੌ।
ਗਲਤ।
ਸਾਨੂੰ ਪਤਾ ਹੀ।
ਤੇਰਾ ਦਿਖਾ ਵੀ ਕਿਵੇਂ ਕਰਿਆ ਤੈਨੇ, ਗਲਤੀ ਕਿਵੇਂ ਕਰ ਲਈ?
ਮੈਡਮ ਅਸੀਂ ਅਸੀਂ ਸਾਨੂੰ ਪਤਾ ਹੀ।
ਬੇਟਾ, ਇੱਕ ਤਾਂ ਤੁਸੀਂ ਜਦੋਂ ਸੋਲਵ ਕਰਦੇ ਹੋ ਤਾਂ ਤੁਸੀਂ ਸਾਫ਼ ਪੇਜ ਤੇ ਸੋਲਵ ਕਰ ਲਿਆ ਕਰੋ ਨਾ, ਜੋ ਨੋਟਬੁੱਕ ਤੇ ਪੇਜ ਉਰੇ ਸੋਲਵ ਕਰ ਲਓ ਇਹਦੇ ਸਾਈਡ ਤੇ।
ਸਾਨੂੰ ਪਤਾ ਹੀ।
ਹਾਂਜੀ
ਤਿੰਨ ਸੌ ਪੱਚੀ। ਨਹੀਂ ਜੀ, ਸਾਨੂੰ ਪਤਾ ਹੀ। ਨਹੀਂ, ਹੁਣ ਸਾਡੀ ਵਾਰੀ ਆਈ, ਸਾਡੀ ਵਾਰੀ ਆਈ। ਮੈਡਮ ਜੀ, ਸਾਡੀ ਵਾਰੀ ਆਈ।
ਹਾਂਜੀ ਮਣੀ, ਦਿਖਾਈ ਤੇ ਨਹੀਂ ਕਿੱਥੇ ਸੋਲਵ ਕਰਿਆ। ਤਿੰਨ ਸੌ, ਤੂੰ ਦਿਖਾ ਕਿਵੇਂ ਕਰਿਆ।
ਪੰਤਾਲੀ। ਨਹੀਂ, ਸਾਨੂੰ ਪਤਾ ਹੀ।
ਛੇ ਸੌ ਚੋਂ ਦੋ ਸੌ ਛਪੰਜਾ ਕੱਢਣੇ ਸੀ।
ਮੈंने ਗਲਤ ਕਰਤਾ ਜੀ, ਅਸੀਂ ਨਹੀਂ ਦੱਸਿਆ।
ਤੂੰ ਕਿੰਨਾ ਦੱਸਿਆ ਆਨਸਰ?
ਦੋ ਸੌ ਤਿੰਨ ਸੌ ਪੰਤਾਲੀ।
ਗਲਤ।
ਮੈਨੂੰ
ਇਹਦਾ ਆਨਸਰ ਸੀਗਾ,
ਤਿੰਨ ਸੌ ਚੁਤਾਲੀ ਹੈ ਜੀ। ਮੈਡਮ ਜੀ, ਇਹਨਾਂ ਤੋਂ ਹੀ ਦੋ ਗਏ ਪੁੱਛਿਆ ਜੀ, ਇਹਨਾਂ ਤੋਂ ਦੋ ਗਏ ਪੁੱਛਿਆ ਜੀ। ਤਿੰਨ ਸੌ ਚੁਤਾਲੀ। ਮੇਰਾ ਹੀ, ਮੈਂ ਕਿਹਾ ਸੀ ਨਹੀਂ।
ਤੂੰ ਕੀ ਕਹਿਣਾ ਬੇਟਾ? ਥੋੜਾ ਸ਼ਾਂਤ।
ਠੀਕ ਹੈ ਜੀ।
ਹਾਂਜੀ, ਇਹਦਾ ਆਨਸਰ ਸੀ ਬੇਟਾ ਤਿੰਨ ਸੌ ਚੁਤਾਲੀ। ਇਹ ਥੋੜੀ ਹੁੰਦਾ ਹੈ।
ਇਹਨੇ ਪਹਿਲਾਂ ਰਸਤਾ ਹੀ ਗਲਤ ਦੱਸਿਆ ਸੀ, ਇੱਕ ਨਾ ਗਲਤ ਹੈ।
ਮੈਂ ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣ ਲਓ। ਜੇ ਮੈਂ ਤਿੰਨ ਸੌ ਚੁਤਾਲੀ, ਜਿਵੇਂ ਮੈਨੂੰ ਆਨਸਰ ਪਤਾ ਲੱਗ ਗਿਆ, ਏਕਮ ਨੇ ਪਹਿਲਾਂ ਦੱਸਤਾ ਸੀ, ਜੇ ਮੈਂ ਉਹਦੇ ਆਨਸਰ ਤੇ ਹਾਂ ਨਹੀਂ ਭਰੀ, ਇਹਦਾ ਮਤਲਬ ਤੁਸੀਂ ਦੇਖੋਗੇ ਵੀ ਹੁਣ ਹੋਰ ਕੋਈ ਕੱਢ ਕੇ ਦੇਖ ਲੈਂਦੇ ਆ, ਤੁੱਕਾ ਚਲਾ ਕੇ ਦੇਖ ਲੈਂਦੇ। ਇਹ ਚੀਜ਼ ਨਹੀਂ। ਤੁਸੀਂ ਤੁਹਾਡੀ ਨੋਟਬੁੱਕ ਤੇ ਸੋਲਵ ਕਰਿਆ ਨਾ, ਛੇ ਸੌ ਚੋਂ ਦੋ ਸੌ ਛਪੰਜਾ ਕੱਢੇ ਸੀ ਨਾ, ਤਿੰਨ ਸੌ ਚੁਤਾਲੀ ਆਨਸਰ ਸੀ।
ਪਤਾ ਹੀ ਹੈ ਨਹੀਂ।
ਇਹ ਥੋੜੀ ਹੈ ਦੋ ਸੌ ਅਠਾਰਾਂ ਕਰੀ ਜਾਂਦੇ ਹੋ, ਦੋ ਸੌ ਪੰਤਾਲੀ ਕਹਿਤਾ, ਤਿੰਨ ਸੌ ਪੰਤਾਲੀ ਕਹਿਤਾ।
ਸਾਡਾ ਨੰਬਰ ਲਾਈਏ ਜੀ।
ਹਾਂਜੀ, ਤੁਸੀਂ ਆਪਣਾ ਇੱਕ ਇੱਕ ਨੰਬਰ ਲਗਾਓ, ਇੱਕ ਨੰਬਰ ਇਹਨਾਂ ਦਾ ਲਗਾ ਦਿਓ ਤੁਸੀਂ ਜ਼ੀਰੋ। ਹਾਂਜੀ, ਨੈਕਸਟ ਕੁਐਸਚਨ ਹੈ ਤੁਹਾਡਾ।
ਕਰ ਦਿਓ ਜੀ।
ਤੁਹਾਨੂੰ ਨੋਟਬੁੱਕ ਦੀ ਮੈंने ਆਪਸ਼ਨ ਦੇ ਰੱਖੀ ਹੈ ਵੀ ਤੁਸੀਂ ਇਸ ਤੇ ਸੋਲਵ ਕਰੋ, ਤੁਸੀਂ ਉਹਦੇ ਤੇ ਸੋਲਵ ਕਰ ਲਿਆ ਕਰੋ ਨਾ। ਹਾਂਜੀ, ਇੱਕ ਕਿਸਾਨ ਕੋਲ ਅੱਠ ਸੌ ਪੰਜ ਕਿਲੋ ਅਨਾਜ ਹੈ।
ਕਿੰਨੀ?
ਅੱਠ ਸੌ ਪੰਜ ਕਿਲੋ ਅਨਾਜ ਹੈ। ਸੁਣੋ, ਕਿੰਨਾ ਅਨਾਜ ਹੈ? ਅੱਠ ਸੌ ਪੰਜ ਕਿਲੋ, ਯਾਨੀ ਕਿ ਜਿਵੇਂ ਤੁਸੀਂ ਕਿਲੋ ਦੁੱਧ ਲੈ ਕੇ ਆਉਂਦੇ ਹੋ, ਦੋ ਕਿਲੋ ਲੈ ਕੇ ਆਉਂਦੇ ਹੋ, ਉਵੇਂ ਉਹਦੇ ਕੋਲ ਅੱਠ ਸੌ ਪੰਜ ਕਿਲੋ ਅਨਾਜ ਹੈ, ਅਨਾਜ, ਠੀਕ ਹੈ ਨਾ?
ਉਸਨੇ ਉਹ ਅਨਾਜ ਸੱਤ ਬੋਰੀਆਂ ਵਿੱਚ ਭਰਨਾ ਹੈ।
ਸੱਤ ਜੀ।
ਹਾਂ, ਉਹ ਅਨਾਜ ਉਹਨੇ ਅੱਠ ਸੌ ਪੰਜ ਕਿਲੋ ਅਨਾਜ ਉਹਨੇ ਸੱਤ ਬੋਰੀਆਂ ਵਿੱਚ ਭਰਨਾ ਹੈ। ਤਾਂ ਦੱਸੋ ਹਰੇਕ ਬੋਰੀ ਵਿੱਚ ਕਿੰਨੇ ਕਿਲੋ ਅਨਾਜ ਆਊਗਾ? ਹਾਂਜੀ, ਲਵਪ੍ਰੀਤ ਖੜੀ ਹੋ ਬੇਟਾ। ਕੀ ਕਰਿਆ ਸੀ ਤੁਸੀਂ? ਹਾਂ, ਕੀ ਕਰਿਆ ਸੀ?
ਭਾਗ।
ਇਹ ਤੁਹਾਨੂੰ ਦਿਮਾਗ ਪਤਾ ਹੋਣਾ ਚਾਹੀਦਾ ਵੀ ਇੱਥੇ ਮਲਟੀਪਲਾਈ ਹੋਊ, ਡਿਵਾਈਡ ਹੋਊ, ਤਾਂ ਹੀ ਹੈ ਨਾ ਕਿ ਕਿਤੇ ਕੋਈ ਕੋਈ ਬੱਚਾ ਇਹਦੇ ਵਿੱਚ ਗੁਣਾ ਕਰ ਦੂਗਾ, ਕੋਈ ਭਾਗ ਕਰ ਦੂਗਾ। ਹਾਂਜੀ, ਤੇਰਾ ਕਿੰਨਾ ਆਨਸਰ ਆਇਆ ਹਰਜੋਤ?
ਇੱਕ ਸੌ ਪੰਦਰਾਂ ਜੀ।
ਹਾਂ, ਇੱਥੇ ਦਿਮਾਗ ਲਗਾਓ, ਇੱਕ ਸੌ ਪੰਦਰਾਂ ਕਿਵੇਂ ਆਇਆ? ਭਾਗ। ਜਦੋਂ ਟੋਟਲ ਜਿਹੜਾ ਅਨਾਜ ਸੀ ਅੱਠ ਸੌ ਪੰਜ ਕਿਲੋ, ਉਹਨੂੰ ਬਰਾਬਰ ਬੋਰੀਆਂ 'ਚ ਵੰਡਤਾ, ਤੋੜ ਤੋੜ ਕੇ, ਮਤਲਬ ਅਵਾ ਅਨਾਜ।
ਤਾਂ ਜੀ ਇੱਕ ਵਾਰੀ ਤੇ ਇੱਕ ਸੌ ਪੰਦਰਾਂ ਕਿਲੋ ਨਾਲ।
ਹਾਂ, ਇੱਕ ਬੋਰੀ ਦੇ ਵਿੱਚ ਇੱਕ ਸੌ ਪੰਦਰਾਂ ਕਿਲੋ ਅਨਾਜ ਹੈ। ਜੇ ਸੱਤਾਂ ਬੋਰੀਆਂ 'ਚ ਦੇਖੀਏ ਤਾਂ ਅੱਠ ਸੌ ਪੰਜ ਕਿਲੋ ਹੀ ਹੋ ਜੂ ਟੋਟਲ, ਠੀਕ ਹੈ ਨਾ? ਹਾਂਜੀ, ਇਹ ਇਹਨਾਂ ਦਾ ਇੱਕ ਨੰਬਰ ਲਗਾਓ, ਲਵਪ੍ਰੀਤ ਦੀ ਟੀਮ ਦਾ ਇੱਕ ਨੰਬਰ ਲਗਾਓ, ਤੁਹਾਡਾ ਤੁਸੀਂ ਲਗਾਓ ਜ਼ੀਰੋ ਨੰਬਰ। ਹਾਂਜੀ, ਨੈਕਸਟ ਸਵਾਲ ਹੈ, ਬਿਲਕੁਲ ਹੀ ਸੌਖਾ ਸਵਾਲ ਹੈ। ਹਾਂਜੀ, ਤੁਹਾਡੇ ਕੋਲ ਸਤਾਈ ਚਾਕਲੇਟ ਹਨ। ਕਿੰਨੀਆਂ ਚਾਕਲੇਟ ਹਨ? ਧਿਆਨ ਦਿਓ, ਤੁਹਾਡੇ ਕੋਲ ਸਤਾਈ ਚਾਕਲੇਟ ਹਨ। ਜੇ ਤੁਹਾਡੇ ਕੋਲ ਸੱਤਰ ਚਾਕਲੇਟ ਹੋ ਜਾਣ ਤਾਂ ਤੁਹਾਨੂੰ ਕਿੰਨੀਆਂ ਚਾਕਲੇਟਾਂ ਹੋਰ ਚਾਹੀਦੀਆਂ ਨੇ?
ਸੱਤਰ ਹੋ ਜਾਣ ਜੀ।
ਹਾਂ, ਤੁਹਾਡੇ ਕੋਲ ਸਤਾਈ ਚਾਕਲੇਟ ਨੇ, ਤੁਹਾਡੇ ਕੋਲ ਸੱਤਰ ਚਾਕਲੇਟ ਹੋ ਜਾਣੀਆਂ ਚਾਹੀਦੀਆਂ ਨੇ, ਤਾਂ ਤੁਹਾਨੂੰ ਹੋਰ ਕਿੰਨੀਆਂ ਚਾਕਲੇਟ ਦੀ ਲੋੜ ਪਵੇਗੀ?
ਸਾਨੂੰ ਪਤਾ ਜੀ, ਸਾਨੂੰ ਪਤਾ ਜੀ, ਸਾਨੂੰ ਪਤਾ ਜੀ।
ਸਮਝ ਆ ਰਹੀ ਹੈ? ਪਹਿਲਾ ਸਵਾਲ ਸਮਝੋ, ਇੱਕ ਵਾਰ ਸਵਾਲ ਹੋਰ ਸੁਣ ਲਓ ਬੇਟਾ।
ਹੱਥ ਖੜਾ ਕੀਤਾ ਜੀ। ਮੈਨੂੰ ਪਤਾ ਜੀ।
ਤੁਹਾਡੇ ਕੋਲ ਸਤਾਈ ਚਾਕਲੇਟ ਹਨ ਅਰਸ਼ੀ, ਸਤਾਈ ਚਾਕਲੇਟ ਹਨ।
ਮੈਨੂੰ ਮੈਡਮ ਪਹਿਲਾਂ ਤਾਂ ਹੱਥ ਖੜਾ ਕੀਤਾ ਜੀ।
ਇੱਕ ਮਿੰਟ ਬੇਟਾ, ਇੱਕ ਮਿੰਟ। ਸਤਾਈ ਚਾਕਲੇਟ ਨੇ ਤੁਹਾਡੇ ਕੋਲ, ਤੁਹਾਡੇ ਕੋਲ ਸੱਤਰ ਚਾਕਲੇਟ ਹੋ ਜਾਣੀਆਂ ਚਾਹੀਦੀਆਂ ਨੇ। ਦੱਸੋ ਤੁਹਾਨੂੰ ਕਿੰਨੀਆਂ ਹੋਰ ਚਾਕਲੇਟਾਂ ਦੀ ਲੋੜ ਪਊ?
ਮੈਡਮ ਜੀ, ਸਾਹਮਣੇ ਹੱਥ ਖੜਾ ਜੀ।
ਹਾਂਜੀ, ਮਨਜੋਤ ਖੜੇ ਹੋ ਬੇਟਾ।
ਤਰਵੰਜਾ ਜੀ।
ਹਾਂਜੀ, ਗੁਰਨੂਰ।
ਮੈਮ ਨੱਬੇ ਜੀ। ਤਰਵੰਜਾ ਆਉਣਾ ਸੀ ਜੀ।
ਨੱਬੇ। ਦੇਖਦੇ ਹਾਂ ਕੀ। ਹਾਂਜੀ, ਤੁਸੀਂ ਪਹਿਲਾਂ ਇਹ ਦੱਸੋ ਕਰਿਆ ਕੀ ਸੀ ਇਹਦੇ ਵਿੱਚ?
ਅਰੇ ਸੱਤ ਤੇ ਪੰਜ ਜੀ ਦੋ ਸੌ ਨਹੀਂ, ਪਹਿਲਾਂ ਵੀਹ ਅੱਠ ਸੀ, ਉਹ ਸਤਾਈ ਅੱਠ ਸੀ।
ਹੂੰ
ਪੰਜ ਤੇ ਦੋ ਹੀ ਸੱਤ ਹੀ, ਤੇ ਸੱਤ ਤੇ ਤਿੰਨ ਹੀ ਦਸ।
ਨਹੀਂ, ਇਹ ਸਵਾਲ ਦੇ ਵਿੱਚ ਹੋਊਗਾ ਕੀ?
ਇਹ ਜੀ ਇੱਕ ਹੋਊਗਾ ਜੀ।
ਜੋੜ ਹੋਊ, ਘਟਾਓ ਹੋਊ, ਗੁਣਾ ਹੋਊਗੀ, ਭਾਗ ਹੋਊਗੀ? ਮੈਂ ਇਹ ਪੁੱਛ ਰਹੀ ਹਾਂ।
ਜੋੜ ਜੀ। ਨਹੀਂ, ਹਾਂਜੀ, ਜੋੜ ਹੋ ਗਈ।
ਕਿਹਦਾ ਕਿਹਦੇ ਨਾਲ ਜੋੜ ਹੋਊ?
ਸਾਨੂੰ ਪਤਾ ਹੀ, ਮੈਨੂੰ ਪਤਾ ਹੀ।
ਨਹੀਂ, ਜੋੜ ਜੇ ਤੁਸੀਂ ਕਹਿੰਦੇ ਹੋ ਜੋੜ ਹੋਊਗਾ,
ਸਤਾਈ ਤੇ ਸੱਤਰ ਨਾਲ ਹੀ।
ਸਤਾਈ ਤੇ ਸੱਤਰ ਦਾ ਜੋੜ ਹੋ ਜੂ?
ਨਹੀਂ, ਨਹੀਂ, ਘਟਾਓ ਜੀ, ਜੋੜ ਕਰਕੇ ਪੜਤਾਲ ਕਰਤੀ। ਮੈਨੂੰ ਪਤਾ ਹੀ ਕਿਹਦਾ ਕਿਹਦੇ ਨਾਲ ਹੋਊ।
ਨਹੀਂ ਨਹੀਂ, ਸਤਾਈ ਤੇ ਸੱਤਰ ਦਾ ਜੋੜ ਕਰਤਾ ਤਾਂ ਫਿਰ ਉਹ ਤੋਂ ਵੱਧ ਜੂ। ਚਾਕਲੇਟਾਂ ਤਾਂ ਸੱਤਰ, ਚਾਕਲੇਟਾਂ ਤਾਂ ਸੱਤਰ ਹੀ ਕਰਨੀਆਂ ਨੇ ਨਾ ਟੋਟਲ।
ਤਰਵੰਜਾ ਹੋਊਗਾ ਜੀ।
ਤੁਸੀਂ ਤਾਂ ਮੈਨੂੰ ਇਹ ਦੱਸਣਾ ਜੀ, ਸਤਾਈ ਚ ਕਿੰਨੀਆਂ ਜੋੜੀਆਂ ਨੇ?
ਘਟਾਉਣਾ ਜੀ। ਮੈਨੂੰ ਪਤਾ ਹੀ ਸੱਤਰ ਚੋਂ ਸਤਾਈ ਘਟਾਉਣਾ ਜੀ।
ਸੱਤਰ ਚੋਂ ਸਤਾਈ ਘਟਾਉਣਾ, ਸੱਤਰ ਦੇ ਵਿੱਚੋਂ।
ਸਤਾਈ ਘਟਾਉਣਾ।
ਹਾਂਜੀ ਮਣੀ, ਸੱਤਰ ਦੇ ਵਿੱਚੋਂ ਜਦੋਂ ਸਤਾਈ ਘਟਾਏ ਕਿੰਨਾ ਆਨਸਰ ਆਇਆ?
ਸਤਵੰਜਾ ਜੀ।
ਗਲਤ।
ਉਹ ਮੈਂ ਵੀ ਮੈਨੂੰ ਦੱਸਿਆ ਸੀ ਤਰਵੰਜਾ ਜੀ।
ਸੱਤਰ ਦੇ ਵਿੱਚੋਂ
ਤਰਵੰਜਾ ਹੋਊਗਾ ਜੀ।
ਸਤਾਈ ਘਟਾਏ ਕਿੰਨਾ ਆਊ? ਹਾਂਜੀ ਲਵਪ੍ਰੀਤ।
ਸੰਤਾਲੀ।
ਗਲਤ।
ਸਾਨੂੰ ਤਰਵੰਜਾ।
ਆਕਾਸ਼।
ਅਰੇ ਹੁਣ ਇਹਨਾਂ ਨੂੰ ਦੋ
ਹਾਂ, ਮਨਜੋਤ ਨੇ ਇਹ ਤਾਂ ਪਹਿਲਾਂ ਦੱਸਤਾ ਸੀਗਾ, ਕੋਈ ਨਾ, ਮੈਂ ਤਾਂ ਸਿਰਫ ਚੈੱਕ ਕਰ ਰਹੀ ਸੀ ਬਾਕੀ ਕਿਹੜੇ ਕਿਹੜੇ ਬੱਚੇ ਨੂੰ ਪਤਾ। ਹਾਂਜੀ, ਤਰਵੰਜਾ ਆਨਸਰ ਆਊ। ਤੁਸੀਂ ਕਿਉਂ ਭੁੱਲ ਜਾਂਦੇ ਹੋ ਇੱਥੇ ਕਿ ਚਾਕਲੇਟ ਨੇ ਜਿਹੜੀਆਂ ਟੋਟਲ ਤਾਂ ਸੱਤਰ ਹੀ ਨੇ ਨਾ, ਸੱਤਰ ਕਰਨੀਆਂ ਨੇ, ਤੁਹਾਡੇ ਕੋਲ ਸਤਾਈ ਨੇ, ਤਾਂ ਤੁਸੀਂ ਉਹਦੇ ਵਿੱਚ ਕਿੰਨੀਆਂ ਹੋਰ ਚਾਕਲੇਟ ਐਡ ਕਰੋਗੇ ਕਿ ਸੱਤਰ ਹੋ ਜਾਣ?
ਪੰਜ ਦਸ ਦਾ ਘੱਟ ਹੀ ਦਸ ਦਾ
ਹੂੰ ਹਾਂਜੀ, ਸੁਣੋ ਹੁਣ ਅਗਲਾ ਸਵਾਲ।
ਦਸ।
ਅੱਗੇ ਸਵਾਲ ਪੁੱਛਦੀ ਹਾਂ ਤੁਹਾਨੂੰ। ਤੁਹਾਡੇ ਤੁਹਾਡੇ ਪਾਪਾ ਦੀ ਇੱਕ ਮਹੀਨੇ ਦੀ ਤਨਖਾਹ, ਸੁਣੋ ਕਿ ਤੁਹਾਡੇ ਪਾਪਾ ਦੀ ਇੱਕ ਮਹੀਨੇ ਦੀ ਤਨਖਾਹ ਬਾਰਾਂ ਸੌ ਰੁਪਏ ਹੈ।
ਬਾਰਾਂ ਸੌ।
ਨੋਟ ਕਰ ਸਕਦੇ ਹੋ ਤੁਸੀਂ ਅਗਰ ਨੋਟ ਕਰਨਾ ਉਹ ਸਵਾਲ, ਹੈ ਨਾ ਕਿਰਨ, ਸਮਝ ਆ ਰਹੀ ਹੈ? ਦੇਖੋ, ਭਾਵੇਂ ਨਹੀਂ ਹੈਗੀ ਇੰਨੀ ਤਨਖਾਹ, ਵੱਧ ਹੈ ਤਨਖਾਹ ਤਾਂ। ਤਾਂ ਮੇਰੇ ਮੇਰਾ ਕੁਐਸਚਨ ਇਹ ਹੈ ਕਿ ਇੱਕ ਮਹੀਨੇ ਦੀ ਤਨਖਾਹ ਬਾਰਾਂ ਸੌ ਰੁਪਏ ਹੈ, ਤਾਂ ਪੰਜ ਮਹੀਨਿਆਂ ਦੀ ਤਨਖਾਹ ਕਿੰਨੀ ਹੋਊਗੀ ਫਿਰ? ਜੇ ਇੱਕ ਮਹੀਨੇ ਦੀ ਤਨਖਾਹ ਬਾਰਾਂ ਸੌ ਰੁਪਏ ਹੈ, ਪੰਜ ਮਹੀਨੇ ਦੀ ਤਨਖਾਹ ਕਿੰਨੀ ਹੋਊਗੀ? ਹਾਂਜੀ, ਸੋਲਵ ਕਰਕੇ ਦੇਖ ਲਿਆ ਕਰੋ। ਅਗਰ ਨਾ ਤੁਹਾਡਾ ਦਿਮਾਗ ਇਹਦੇ ਵਿੱਚ ਚੱਲੇ ਤਾਂ ਨੋਟਬੁੱਕ, ਪੈਨਸਿਲ ਤਾਂ ਤੁਹਾਨੂੰ ਆਪਸ਼ਨ ਦਿੱਤੀ ਹੋਈ ਹੈ ਮੈंने।
ਮੈਂ ਸਹੀ ਪਹਿਲਾਂ ਸਾਡੇ ਕੀਤਾ ਹੀ, ਪਹਿਲਾਂ ਸਾਡੇ ਕੀਤਾ ਹੀ, ਪਹਿਲਾਂ ਸਾਡੇ ਕੀਤਾ ਹੀ, ਉਹਨਾਂ ਦੀ ਬੈਠੀ ਹੋਈ।
ਹਾਂਜੀ, ਮੇਰੀ ਗੱਲ ਸੁਣੋ ਬੇਟਾ, ਥੋੜਾ ਤਸੱਲੀ। ਹਾਂਜੀ, ਤੁਸੀਂ ਦੱਸੋ ਕਿੰਨਾ?
ਛੇ ਹਜ਼ਾਰ ਹੀ। ਨਹੀਂ ਮੈਂ ਨਹੀਂ ਮੈਂ ਕਰਦਾ ਹੀ।
ਗਲਤ ਦੱਸਤਾ।
ਮੈਂ ਨਹੀਂ ਨਹੀਂ ਇਹਨਾਂ ਤੋਂ ਦੋ ਗਏ ਪੁੱਛਿਆ ਜੀ।
ਹਾਂਜੀ, ਸੁਮਨ ਦਾ ਹੱਥ ਖੜਾ ਸੀਗਾ। ਸੁਮਨ ਹੈ, ਮੈਨੂੰ ਮੈਨੂੰ ਆਨਸਰ ਸੁਣਨ ਦਿਓ, ਪੁੱਛ ਦੇ ਪਹਿਲਾਂ।
ਮੈਂ ਨਹੀਂ ਮੈਂ ਨਹੀਂ ਪੁੱਛਿਆ ਜੀ, ਉਹਨਾਂ ਨੇ ਦੱਸਿਆ ਜੀ। ਮੈਡਮ ਜੀ,
ਸੁਮਨ, ਤੁਸੀਂ ਕਿੰਨਾ ਦੱਸਿਆ?
ਛੇ ਸੌ ਬਸ ਜੀ। ਹੁਣ ਮੈਡਮ
ਵੀ ਜੇ ਇੱਕ ਮਹੀਨੇ ਦੀ ਬਾਰਾਂ ਸੌ ਹੈ ਤਾਂ ਪੰਜ ਮਹੀਨੇ ਦੀ ਛੇ ਸੌ ਬਣੂਗੀ।
ਜੀ, ਮੈਡਮ ਜੀ, ਪੁੱਛੋ ਜੀ।
ਹਾਂਜੀ, ਅਰਸ਼ ਆਸ਼ਮਨ,
ਸਾਨੂੰ ਪਤਾ ਜੀ, ਪੰਜ ਸੌ ਪੰਜ ਹਜ਼ਾਰ ਜੀ। ਮੈਡਮ ਜੀ, ਮੈਡਮ ਜੀ, ਪੁੱਛੋ ਜੀ।
ਇੱਕ ਮਹੀਨੇ ਦੀ ਕਿੰਨੀ ਹੈ?
ਮੈਡਮ ਜੀ, ਇੱਕ ਮਹੀਨੇ ਦੀ ਬਾਰਾਂ ਸੌ ਜੀ।
ਤਾਂ ਪੰਜ ਮਹੀਨਿਆਂ ਦੀ?
ਮੈਡਮ ਜੀ, ਸਾਨੂੰ ਪਤਾ ਜੀ। ਮੈਡਮ ਅਸੀਂ ਅਸੀਂ
ਸੋ ਆ ਤੁਸੀਂ ਦੱਸੋ ਕਿਰਨ।
ਦੋ ਹਜ਼ਾਰ ਜੀ। ਮੈਡਮ ਜੀ, ਸਾਨੂੰ ਪਤਾ ਜੀ।
ਗਲਤ।
ਮੈਡਮ ਜੀ, ਮੇਰਾ ਸਹੀ ਹੈ ਜੀ, ਮੇਰਾ ਸਹੀ ਹੈ।
ਹਾਂਜੀ ਹਾਂਜੀ, ਤੁਸੀਂ ਦੱਸੋ ਲਵਪ੍ਰੀਤ।
ਮੈਡਮ ਜੀ, ਮੇਰਾ ਸਹੀ ਹੈ ਜੀ, ਮੇਰਾ ਸਹੀ ਹੈ ਜੀ, ਮੈਨੂੰ ਪਤਾ ਹੀ।
ਨਹੀਂ, ਇੱਕ ਮਹੀਨੇ ਦੀ ਤਨਖਾਹ ਬਾਰਾਂ ਸੌ।
ਮੈਡਮ ਜੀ, ਮੈਨੂੰ ਪਤਾ ਜੀ। ਮੈਡਮ ਮੈਡਮ ਜੀ, ਇਹਨਾਂ ਦਾ ਇੰਨੇ ਗੱਲ ਪੁੱਛ ਰਹੇ ਨਾ ਜੀ, ਪੰਜਾਹ ਸੌ।
ਹਾਂ ਨਹੀਂ, ਹਨੀ?
ਮੈਡਮ ਜੀ, ਮੈਡਮ ਜੀ, ਮੈਨੂੰ ਪਤਾ ਜੀ।
ਹਾਂਜੀ ਮਨਜੋਤ।
ਛੇ ਹਜ਼ਾਰ ਜੀ ਮੈਡਮ ਜੀ।
ਬੂਟਾ, ਤੁਸੀਂ ਦੱਸੋ।
ਇਕਵੰਜਾ ਹਜ਼ਾਰ ਜੀ।
ਗਲਤ। ਮਨਜੋਤ ਦਾ ਆਨਸਰ ਠੀਕ ਸੀ।
ਬਾਰਾਂ ਪੰਜ ਸੱਠ ਜੀ, ਛੇ ਹਜ਼ਾਰ।
ਬਾਰਾਂ ਪੰਜ ਸੱਠ। ਹੁਣ ਤੁਸੀਂ ਇਹਨਾਂ ਨੂੰ ਮਾੜਾ ਸਮਝਾਓ ਕਿ ਤੁਸੀਂ ਕੀ ਕਰਿਆ ਸੀ ਇਹਦੇ ਵਿੱਚ।
ਗੁਣਾ ਜੀ ਬਾਰਾਂ ਸੌ ਨੂੰ ਜੀ ਪੰਜ ਨਾਲ ਗੁਣਾ ਕੀਤੀ ਜੀ।
ਇਹਨਾਂ ਨੂੰ ਦੱਸ, ਦੱਸ, ਖੜਾ ਹੋ ਕੇ ਦੱਸ। ਹਾਂ, ਇੱਕ ਮਹੀਨੇ ਦੀ ਤਨਖਾਹ ਪੁੱਤਰ ਬਾਰਾਂ ਸੌ ਰੁਪਏ ਹੈ।
ਸਾਡੇ ਜੀ ਉਹ
ਤੁਸੀਂ ਆਪਦੇ ਆਪਦੇ ਪਾਪਾ ਨੂੰ ਘਰੇ ਜਾ ਕੇ ਉਹਨਾਂ ਦੀ ਸੈਲਰੀ ਪੁੱਛਿਓ, ਤਨਖਾਹ ਪੁੱਛਿਓ, ਜਿੰਨੀ ਵੀ ਹੈ ਪੁੱਛੀ ਸੀ ਨਾ। ਫਿਰ ਉਹ ਤੁਸੀਂ ਫਿਰ ਉਹ ਜਿੰਨੀ ਵੀ ਤਨਖਾਹ ਪੁੱਛੀ ਹੈ, ਦੱਸੀ ਉਹਨਾਂ ਨੇ, ਉਹਨਾਂ ਦੀ ਤੁਸੀਂ ਪਹਿਲਾਂ ਪੰਜ ਮਹੀਨਿਆਂ ਦੀ ਤਨਖਾਹ ਕੱਢ ਕੇ ਦੇਖਿਓ, ਫਿਰ ਦਸ ਮਹੀਨਿਆਂ ਦੀ ਤਨਖਾਹ ਕੱਢ ਕੇ ਦੇਖਿਓ, ਠੀਕ ਹੈ?
ਇਹਨਾਂ ਦੇ ਚਾਰ ਨਹੀਂ ਸਾਡੇ ਛੇ ਨੇ ਪਹਿਲਾਂ ਪਹਿਲਾਂ ਨਹੀਂ। ਸਾਡੇ ਕਿੰਨੇ ਨੇ?
ਫਿਰ ਸਾਲ ਦੀ ਤਨਖਾਹ ਕੱਢ ਕੇ ਦੇਖਿਓ। ਹਾਂਜੀ, ਸੁਣੋ ਹੁਣ ਅਗਲਾ ਕੁਐਸਚਨ ਸੁਣੋ। ਨੰਬਰ ਲਗਾ ਰਹੇ ਨੇ ਬੇਟਾ? ਹਾਂਜੀ। ਇੱਕ ਕੇਲੇ ਦਾ ਮੁੱਲ ਪੰਜ ਰੁਪਏ ਹੈ।
ਪੰਜ
ਸੁਣੋ, ਆਪਾਂ ਕੇਲੇ ਸਕੂਲ ਦੇ ਵਿੱਚ ਮੰਗਵਾਨੇ ਵੀ ਆ, ਤੁਹਾਨੂੰ ਪਤਾ ਨਾ, ਤੁਸੀਂ ਖਾਂਦੇ ਹੋ ਨਾ। ਇੱਕ ਕੇਲੇ ਦਾ ਮੁੱਲ ਪੰਜ ਰੁਪਏ ਹੈ, ਠੀਕ ਹੈ? ਦਿਮਾਗ ਦੌੜਾਇਓ ਇਹਦੇ ਵਿੱਚ। ਪੰਜ ਰੁਪਏ ਹੈ ਤਾਂ ਇੱਕ ਦਰਜਨ ਕੇਲਿਆਂ ਦਾ ਮੁੱਲ ਕਿੰਨਾ ਹੋਊਗਾ? ਇੱਕ ਦਰਜਨ ਕੇਲਿਆਂ ਦਾ ਮੁੱਲ ਕਿੰਨਾ ਹੋਊਗਾ?
ਸਾਨੂੰ ਪਤਾ ਹੀ ਸਾਡੀ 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 ਟੀਮ ਨੇ ਹੱਥ ਖੜੇ ਕਰ ਲਿਆ ਕੀਤਾ ਨਹੀਂ।
ਕਮਲ, ਸਾਰਾ ਉਹਨਾਂ ਨੇ ਠੇਕਾ ਲੈ ਰੱਖਿਆ ਆਨਸਰ ਦੱਸਣ ਦਾ, ਤੈਨੇ ਆਪਦਾ ਦਿਮਾਗ ਨਹੀਂ ਚਲਾਣਾ।
ਸਾਡੇ ਪਹਿਲਾਂ ਸਾਡੇ ਜੀ, ਸਾਡਾ ਸਾਡਾ
ਮੈਂ ਦੱਸ ਇੱਕ। ਹਾਂਜੀ ਕਿਰਨ, ਤੁਸੀਂ ਦੱਸੋ।
ਚੌਵੀ। ਨਹੀਂ ਨਹੀਂ, ਹੁਣ ਸਾਨੂੰ ਪੁੱਛੋ ਜੀ। ਸਾਨੂੰ ਪਤਾ ਹੀ।
ਹੋ ਗਿਆ ਟਾਈਮ ਜੀ?
ਨਹੀਂ।
ਹਾਂ,
ਮੈਂ ਹੁਣ ਸਾਨੂੰ ਪੁੱਛੋ ਜੀ।
ਮੈਂ ਤਾਂ ਹਾਂਜੀ ਹਾਂਜੀ ਮਣੀ, ਤੁਸੀਂ ਦੱਸੋ।
ਮੈਮ, ਹਾਂਜੀ।
ਠੀਕ ਆਨਸਰ ਹੈ ਇਹਦਾ, ਠੀਕ ਹੈ ਨਾ?
ਹਾਂਜੀ।
ਮਣੀ, ਹੁਣ ਐ ਦੱਸ ਪਹਿਲਾਂ, ਮਨਜੋਤ ਤੇਰਾ ਆਨਸਰ ਗਲਤ ਸੀ ਕਿ ਜੋ ਦਿਮਾਗ 'ਚ ਸੋਚਿਆ ਸੀ ਤੈਨੇ?
ਹਾਂਜੀ, ਸਾਡਾ ਹੀ ਸਹੀ ਸੀ।
ਸੱਠ ਸੀ, ਸੱਠ ਹੀ ਹੈ ਇਹਦਾ ਆਨਸਰ। ਹੁਣ ਮਣੀ, ਤੁਸੀਂ ਐਂ ਦੱਸੋ ਇਹਨਾਂ ਨੂੰ ਕਿ ਸੱਠ ਕਿਵੇਂ ਆਇਆ, ਇਹਨਾਂ ਨੂੰ ਦੱਸੋ ਮਾੜਾ ਜਿਹਾ ਉੱਚੀ।
ਅਸੀਂ ਪੰਜ ਦਾ ਪੜਾਈ ਬਾਰਾਂ ਤੱਕ ਪੜਦਾ ਹੀ ਸਾਨੂੰ ਪੰਜ ਲੱਖ ਪੰਜੇ ਜੀ।
ਕਿ ਕਿਹੜੇ ਦਾ ਪਹਾੜਾ?
ਬਾਰਾਂ। ਬਾਰਾਂ ਪੰਜ ਸੱਠ।
ਬਾਰਾਂ ਦਾ ਕਿਉਂ? ਸੁਣੋ ਤਾਂ ਸਹੀ, ਬਾਰਾਂ ਦਾ ਮੈंने ਬੋਲਿਆ ਹੀ ਨਹੀਂ।
ਪੰਜ ਦਾ ਪੜਾ ਬਾਰਾਂ ਦਾ।
ਮੈंने ਤਾਂ ਦੇਖੋ ਤੁਹਾਨੂੰ ਕੇਲੇ ਵਾਲੇ ਸਵਾਲ 'ਚ ਬਾਰਾਂ ਬੋਲਿਆ ਕੋਈ?
ਬੜੀ
ਮੈंने ਪੰਜ ਦਾ ਪਹਾੜਾ ਪੜਿਆ, ਤੁਸੀਂ ਬਾਰਾਂ ਤੱਕ ਕਿਉਂ ਪੜਿਆ? ਤੇਰਾਂ ਤੱਕ ਨਹੀਂ ਪੜਿਆ, ਦਸ ਤੱਕ ਨਹੀਂ ਪੜਿਆ, ਬਾਰਾਂ ਤੱਕ ਕਿਉਂ ਪੜਿਆ?
ਕਿਉਂਕਿ ਸੋਨੇ ਜਵਾਬ ਹੀ ਬਾਰਾਂ ਦਾ ਹੱਥ ਦਿੱਤਾ ਹੀ।
ਮੈਂ ਬਾਰਾਂ ਕਦੋਂ ਬੋਲਿਆ? ਇਸ ਸਵਾਲ ਦੇ ਵਿੱਚ ਬਾਰਾਂ ਬੋਲਿਆ ਮੈਂ?
ਪਹਿਲੇ ਜੀ ਇੱਕ ਦਰਜਨ ਦਾ ਮੁੱਲ ਪਤਾ ਕਰਿਆ ਜੀ।
ਹਾਂ, ਇੱਕ ਦਰਜਨ ਦੇ ਵਿੱਚ, ਇੱਕ ਦਰਜਨ ਦੇ ਵਿੱਚ ਬਾਰਾਂ ਕੇਲੇ ਹੁੰਦੇ ਹਨ।
ਇਹ ਜੀ ਭਾਗ ਵੀ ਭਾਗ ਹੋਊਗੀ ਜੀ।
ਇੱਕ ਦਰਜਨ ਦੇ ਵਿੱਚ ਭਾਗ ਨਹੀਂ ਹੁੰਦੀ, ਗੁਣਾ ਹੋਊਗੀ।
ਭਾਗ ਹੋਊ ਜੀ। ਗੁਣਾ ਹੋਊ, ਭਾਗ ਵੀ ਹੋ ਸਕਦੀ ਹੈ ਜੀ।
ਭਾਗ ਕਿਵੇਂ ਹੋਊਗੀ?
ਅਰੇ ਪੰਜ ਦੋਨੇ ਪਹਿਲਾਂ ਪੰਜ ਬੋਲਿਆ ਜੀ, ਪੰਜ ਲਿਖ ਲਿਆ ਜੀ, ਫਿਰ ਬਾਰਾਂ ਲਿਖ ਲਿਆ ਜੀ, ਪੰਜ ਜੀ ਪੰਜ ਪੰਜ
ਹੂੰ ਹਾਂ, ਬਾਰਾਂ ਪੰਜਾ ਸੱਠ। ਇੱਕ ਕੇਲੇ ਦਾ ਮੁੱਲ ਪੰਜ ਰੁਪਏ ਹੈ, ਤਾਂ ਇੱਕ ਦਰਜਨ ਦਾ ਮਤਲਬ ਕਿ ਬਾਰਾਂ ਕੇਲਿਆਂ ਦਾ ਰੇਟ ਪੁੱਛਿਆ ਮੈਨੇ। ਬਾਰਾਂ ਪੰਜਾ ਸੱਠ, ਠੀਕ ਹੈ?
ਤਿੰਨ ਰਹਿ ਗਏ।
ਬਾਰਾਂ ਪੰਜਾ, Very good.
ਦਸ ਦਾ ਟਾਰਗੇਟ ਆਈ।
ਹਾਂਜੀ, ਹੁਣ ਹੋਰ ਪੁੱਛਦੀ ਹਾਂ ਤੁਹਾਨੂੰ,
ਦਸ ਦਾ ਟਾਰਗੇਟ ਆਈ।
ਕਿੰਨੇ ਸਵਾਲ ਹੋ ਗਏ
ਸਾਡੇ ਸੱਤ, ਸਾਢੇ ਸੱਤ ਨਹੀਂ ਲੱਗੇ ਨੇ ਜੀ। ਇਹਨਾਂ ਦੇ ਕੀ ਹੁੰਦੇ ਨੇ, ਚਾਰ ਲੱਗੇ ਨੇ।
ਟੋਟਲ? ਕਿੰਨੇ ਕੁਐਸਚਨ, ਕਿੰਨੇ ਪੁੱਛ ਲਏ ਟੋਟਲ ਕੁਐਸਚਨ?
ਸੱਤ ਜੀ।
ਹਾਂਜੀ, ਅਗਲਾ ਸਵਾਲ ਸੁਣੋ,
ਮੈਡਮ ਜੀ, ਮੈਂ ਦੇ ਦੇਣਾ।
ਅਗਲਾ ਸਵਾਲ ਸੁਣੋ। ਇੱਕ ਬਾਗ ਵਿੱਚ ਇੱਕ ਬਾਗ ਵਿੱਚ ਚੁਰਾਸੀ ਚੁਰਾਸੀ ਗੁਲਾਬ ਦੇ ਫੁੱਲ ਨੇ।
ਹਾਂਜੀ।
ਇੱਕ ਬਾਗ ਵਿੱਚ ਚੁਰਾਸੀ ਗੁਲਾਬ ਦੇ ਫੁੱਲ ਨੇ। ਚੁਰਾਸੀ, ਚੁਰਾਸੀ ਗੁਲਾਬ ਦੇ ਫੁੱਲ ਨੇ।
ਅੱਠ ਅੱਠ
ਹਾਂ, ਅੱਠ ਚਾਰ ਅੱਸੀ ਚਾਰ, ਅੱਠ ਚਾਰ ਨਹੀਂ, ਅੱਸੀ ਚਾਰ।
ਅੱਸੀ ਚਾਰ
ਸਮਝ ਆਊਗੀ ਬੇਟਾ, ਸੁਣੋ। ਚੁਰਾਸੀ, ਚੁਰਾਸੀ ਗੁਲਾਬ ਦੇ ਫੁੱਲ ਨੇ, ਉਹਦੇ ਵਿੱਚ ਗੈਂਦੇ ਦੇ ਫੁੱਲ ਨੇ, ਇਹ ਮੈਨੂੰ ਪਤਾ ਨਹੀਂ ਕਿੰਨੇ ਨੇ।
ਹਾਂ ਜੀ।
ਗੈਂਦੇ ਦੇ ਫੁੱਲ ਮੈਨੂੰ ਪਤਾ ਨਹੀਂ ਹੈਗੇ ਕਿੰਨੇ ਨੇ, ਪਰ ਟੋਟਲ ਫੁੱਲ ਸੌ ਨੇ।
ਟੋਟਲ ਕੁੱਲ ਸੌ ਨਹੀਂ।
ਹੁਣ ਦੱਸੋ ਗੈਂਦੇ ਦੇ ਫੁੱਲ ਕਿੰਨੇ ਨੇ?
ਮੈਡਮ ਜੀ, ਸਾਨੂੰ ਪਤਾ ਹੀ ਕਿੰਨੇ ਨਹੀਂ, ਸਾਨੂੰ ਪਤਾ ਸਾਨੂੰ ਪਹਿਲਾਂ ਸਾਨੂੰ ਪਤਾ ਹੀ, ਸਾਨੂੰ ਪਹਿਲਾਂ ਸਾਨੂੰ ਪਤਾ ਨਹੀਂ।
ਮੇਰੀ ਗੱਲ ਸੁਣੋ। ਓਏ, ਐਵੇਂ ਕਿਉਂ ਕਰ ਰਿਹਾ? ਪਹਿਲਾਂ ਪੈਨ ਰੱਖ।
ਰੱਖ ਮੈਡਮ ਜੀ, ਸਾਨੂੰ ਪਹਿਲਾਂ
ਹਾਂ, ਹਾਂਜੀ, ਬੁੱਟਾ ਸਿੰਘ, ਤੁਸੀਂ ਦੱਸੋ।
ਸੋਲਾਂ ਜੀ। ਸਾਨੂੰ ਪਤਾ ਜੀ।
ਹਾਂਜੀ, ਮਣੀ ਖੜੇ ਹੋ।
ਛੱਬੀ ਜੀ। ਹਾਂਜੀ।
ਛੱਬੀ ਆਉਣਗੇ, ਦੇਖ ਲਓ।
ਹਾਂਜੀ। ਆਹੀ ਅੱਠ ਤੇ ਦੋ ਜੀ ਦਸ ਜੀ। ਉਹ ਕੀ ਕਹਿੰਦੇ ਨੇ, ਛੇ ਤੇ ਚਾਰ
ਤੁਸੀਂ ਦੇਖੋ ਵੀ ਹਲੇ ਵੀ ਇਹਨਾਂ ਦੇ ਗਲਤ ਹੋ ਸਕਦੇ ਆ, ਤੁਸੀਂ ਦਿਮਾਗ ਆਪਦਾ ਦੌੜਾ ਲਓ ਕੁੜੀਓ ਤੁਸੀਂ। ਹਾਂਜੀ ਕਿਰਨ,
ਛੱਬੀ।
ਛੱਬੀ
ਹਾਂਜੀ।
ਦੇਖ ਲਓ।
ਛੱਬੀ।
ਨਹੀਂ, ਕੀ ਕੀ ਕਰਿਆ ਪਹਿਲਾਂ ਤਾਂ? ਘਟਾਓ ਕਰਿਆ ਕਿ ਜੋੜ ਕਰਿਆ?
ਸੋਲਾਂ ਵੀ ਆ ਸਕਦਾ। ਨਹੀਂ, ਮੈਨੂੰ ਪਤਾ ਹੀ। ਹਾਂਜੀ।
ਨਹੀਂ, ਇਹ ਕੀ ਮਤਲਬ ਹੋਇਆ? ਸੋਲਾਂ ਵੀ ਆ ਸਕਦਾ ਔਰ ਛੱਬੀ ਵੀ ਆ ਸਕਦਾ। ਗੁਰਨੂਰ, ਗੁਰਨੂਰ ਖੜੀ ਹੋ ਬੇਟਾ, ਖੜੀ ਹੋ। ਹਾਂਜੀ, ਮੈਂ ਨਹੀਂ, ਗੁਰਨੂਰ ਦਾ ਆਨਸਰ ਦੇਖਦੇ ਆ ਕਿੰਨਾ। ਹਾਂਜੀ, ਤੁਸੀਂ ਇਹ ਸਵਾਲ ਦੇ ਵਿੱਚ ਕੀ ਕਰਿਆ ਪਹਿਲਾਂ ਤਾਂ ਦੱਸੋ, ਜੋੜ ਕਰਿਆ ਕਿ ਘਟਾਓ ਕਰਿਆ?
ਮੈਂ ਜੋੜ
ਕਿਹਨੂੰ ਕਿਹਦੇ ਨਾਲ ਜੋੜਿਆ?
ਸਾਨੀ ਸੌ ਦੀ ਚੁਰਾਸੀ ਘਟਾਏ ਨੇ ਜੀ। ਮੈਡਮ ਜੀ, ਸਾਨੂੰ ਪਤਾ ਹੀ।
ਬਾਗ ਵਿੱਚ ਟੋਟਲ ਸੌ ਫੁੱਲ ਹੀ ਨੇ।
ਮੈਡਮ ਜੀ, ਮੈਡਮ ਜੀ, ਇਹਦਾ ਸਹੀ ਹੈ ਜੀ।
ਬਾਗ ਵਿੱਚ ਟੋਟਲ ਬਾਗ ਵਿੱਚ ਟੋਟਲ ਸੌ ਫੁੱਲ ਨੇ, ਯਾਦ ਰੱਖੋ।
ਮੈਡਮ ਜੀ, ਆ ਬੂਟਾ ਤਾਂ ਸਹੀ ਹੈ। ਮੈਡਮ ਜੀ,
ਤੇ ਚੁਰਾਸੀ ਫੁੱਲ ਗੁਲਾਬ ਦੇ, ਤਾਂ ਕਿੰਨੇ ਰਹਿ ਗਏ?
ਮੈਡਮ ਜੀ, ਅੱਠ ਤੇ ਚਾਰ ਸੋਲਾਂ।
ਸੋਲਾਂ ਫੁੱਲ ਗੇਂਦੇ ਦੇ ਨੇ ਪੁੱਤਰ। ਕਿੰਨੇ ਫੁੱਲ ਨੇ?
ਸਾਡਾ ਸਹੀ ਆ ਜੀ, ਸਾਡਾ ਸਹੀ
ਗੇਂਦੇ ਦੇ ਫੁੱਲ ਕਿੰਨੇ ਨੇ? ਸੋਲਾਂ ਨੇ ਉਹਦੇ ਵਿੱਚ।
ਲਾ ਦੀ ਤਾਈ।
ਹੁਣ ਐ ਬੈਠੋ, ਹੁਣ ਰਿਜ਼ਲਟ ਦੇਖਦੇ ਆ ਕੀ ਨੇ।
ਸਾਡਾ ਹੀ ਅੱਗੇ।
ਹਾਂ, ਕਿੰਨੇ ਨੇ? ਜਲਦੀ ਜੋੜੋ।
ਹਾਂਜੀ, ਸਾਡਾ ਹੀ ਇਹਨਾਂ ਦੇ ਚਾਰ ਨਹੀਂ, ਸਾਡੇ ਅੱਠ ਨਹੀਂ।
ਹਾਂਜੀ, ਹੁਣ ਹਾਂਜੀ, A team, A team ਟੋਟਲ ਨੀਚੇ ਆਨਸਰ ਕੱਢ ਵੀ ਕਿੰਨੇ ਕਿੰਨੇ ਨੇ।
ਅੱਜ ਜਿੱਤ ਗਏ ਜੀ। ਕਿੰਨੇ ਨਹੀਂ ਟੱਪ ਦੇ?
ਹਾਂ ਹਾਂਜੀ, ਅਸ਼ਮਨ ਸੀਟ ਤੇ ਬੈਠੋ।
ਅੱਠ ਨਹੀਂ ਜੀ, ਅੱਠ ਜਿੱਤ ਜਿੱਤ ਗਈ ਜੀ।
ਏ ਟੀਮ ਦੇ ਨੰਬਰ ਕਿੰਨੇ ਨੇ ਔਰ ਬੀ ਟੀਮ ਦੇ ਨੰਬਰ ਕਿੰਨੇ ਨੇ, ਮੈਂ ਦੱਸ।
ਇਹ ਟੀਮ ਦੇ ਜੀ ਚਾਰ ਨਹੀਂ।
ਹਾਂਜੀ, ਦੱਸੋ ਮੈਨੂੰ ਦੋ। ਹਾਂਜੀ, ਹੁਣ ਸੁਣੋ, ਏ ਟੀਮ ਜਿਹੜੀ ਕੁੜੀਆਂ ਵਾਲੀ ਟੀਮ ਸੀ, ਵਿੱਚ ਇੱਕ ਅੱਧਾ ਮੁੰਡਾ ਵੀ ਬੈਠਾ ਹੈ, ਇਹਨਾਂ ਦੇ ਨੰਬਰ ਨੇ ਚਾਰ ਔਰ ਬੀ ਟੀਮ ਦੇ ਨੰਬਰ ਨੇ, ਬੈਠ ਜਾ ਮਨਜੋਤ, ਇਹਨਾਂ ਦੇ ਨੰਬਰ ਨੇ ਅੱਠ।
ਜਿੱਤ ਗਈ ਜੀ ਅਸੀਂ, ਜਿੱਤ ਗਈ।
ਕੌਣ ਜਿੱਤਿਆ ਫਿਰ? ਤੁਸੀਂ ਤੁਸੀਂ ਕਿਉਂ ਨਹੀਂ ਜਵਾਬ ਦਿੱਤੇ? ਹੂੰ ਹੁਣ ਕੱਲ ਨੂੰ ਫੇਰ ਐਵੇਂ ਕੁਐਸਚਨ ਪੁੱਛੂੰਗੀ ਤੁਹਾਨੂੰ, ਠੀਕ ਹੈ?
ਯਾਰ
ਹਾਂ, ਥੋੜਾ ਦਿਮਾਗ ਜ਼ਿਆਦਾ ਚਲਾਣਾ ਇਹਦੇ ਵਿੱਚ, ਠੀਕ ਹੈ?
ਯਾਰ ਤਾਂ ਇਹ ਜਵਾਬ ਨਹੀਂ
ਘਰ ਦੇ ਵਿੱਚ ਸਬਜ਼ੀ ਆਂਦੀ ਹੈ, ਅਨਾਜ ਆਂਦਾ ਹੈ, ਉਹਨਾਂ ਦਾ ਹਿਸਾਬ ਕਿਤਾਬ ਰੱਖਣਾ ਹੈ ਵੀ ਕਿੰਨਾ ਕਿੰਨਾ ਆਇਆ, ਕਿੰਨੇ ਦੇ ਲੈ ਕੇ ਆਏ ਨੇ ਪਾਪਾ ਮੰਮੀ ਨੇ, ਕਿੰਨਾ ਰਾਸ਼ਨ ਖਰੀਦਿਆ ਹੈ, ਕਿੰਨੀ ਕਿੰਨੇ ਕਿਲੋ ਸੀ, ਸਾਰਾ ਕੁਝ, ਠੀਕ ਹੈ? ਇਹ ਅੱਜ ਬੀ ਟੀਮ ਜਿੱਤ ਗਈ ਹੈ, ਕੱਲ ਨੂੰ ਏ ਟੀਮ ਨੇ ਵੀ ਜਿੱਤਣਾ ਹੈ।
ਨਾ ਜੀ।